ਗੁਰਦਾਸਪੁਰ ਦੇ ਸਰਕਾਰੀ ਸਕੂਲ ਵਿੱਚ ਪੜ੍ਹਾਈ ਕਰਕੇ ਚੌਕੀਦਾਰ ਦੇ ਬੇਟੇ ਨੇ ਆਪਣੀ ਲਗਨ ਅਤੇ ਮਿਹਨਤ ਦੀ ਬਦੌਲਤ JEE advance ਦਾ ਟੈਸਟ ਪਾਸ ਕਰ ਲਿਆ। ਗੁਰਦਾਸਪੁਰ ਦੇ ਪਿੰਡ ਘੰਗ ਦੇ ਰਹਿਣ ਵਾਲੇ ਨੌਜਵਾਨ ਅਰਸ਼ਦੀਪ ਸਿੰਘ ਮੁੱਖ ਮੰਤਰੀ ਭਗਵੰਤ ਮਾਨ ਨੇ ਵੀ ਸਨਮਾਨਿਤ ਕੀਤਾ ਹੈ। ਨੌਜਵਾਨ ਨੇ ਕਿਹਾ ਕਿ ਕਾਮਯਾਬ ਹੋਣ ਦੇ ਲਈ ਬਹੁਤ ਮਿਹਨਤ ਜ਼ਰੂਰੀ ਹੈ। ਨਾਲ ਹੀ ਉਸਨੇ ਨੌਜਵਾਨ ਪੀੜ੍ਹੀ ਨੂੰ ਅਪੀਲ ਕੀਤੀ ਹੈ ਕਿ ਨੌਜਵਾਨ ਪੀੜ੍ਹੀ ਸੋਸ਼ਲ ਮੀਡੀਆ ਦਾ ਸਹੀ ਇਸਤੇਮਾਲ ਕਰਕੇ ਆਪਣੇ ਜੀਵਨ ਨੂੰ ਸੁਧਾਰ ਸਕਦੇ ਹਨ। ਉਸਨੇ ਕਿਹਾ ਕਿ ਸੋਸ਼ਲ ਮੀਡੀਆ ਰਾਹੀਂ ਜਾਣਕਾਰੀ ਹਾਸਲ ਕਰਕੇ ਹਰ ਇੱਕ ਟੈਸਟ ਦੀ ਤਿਆਰੀ ਕੀਤੀ ਜਾ ਸਕਦੀ ਹੈ। ਮੀਡੀਆ ਨਾਲ ਗੱਲਬਾਤ ਕਰਦੇ ਹੋਏ ਨੌਜਵਾਨ ਅਰਸ਼ਦੀਪ ਸਿੰਘ ਨੇ ਕਿਹਾ ਕਿ ਉਹ ਸ਼ੁਰੂ ਤੋਂ ਹੀ ਇੱਕ ਇੰਜੀਨੀਅਰ ਬਣਨਾ ਚਾਹੁੰਦਾ ਸੀ, ਜਿਸ ਕਰਕੇ ਉਸਨੇ JEE ਦੀ ਤਿਆਰੀ ਸ਼ੁਰੂ ਕੀਤੀ ਹੈ ਤੇ ਸਰਕਾਰੀ ਸਕੂਲ ਗੁਰਦਾਸਪੁਰ ਤੋਂ ਸ਼ੁਰੂ ਕੀਤੀ ਅਤੇ ਟੈਸਟ ਦੀ ਤਿਆਰੀ ਨਾਲ-ਨਾਲ ਸੋਸ਼ਲ ਮੀਡੀਆ ਰਾਹੀਂ ਜਾਰੀ ਰੱਖੀ ਅਤੇ ਹੁਣ ਉਸਨੇ ਆਪਣੀ ਮਿਹਨਤ ਸਦਕਾ JEE advance test ਨੂੰ ਕਲੀਅਰ ਕਰਕੇ ਮੈਰਿਟ ਵਿੱਚ ਆਪਣਾ ਨਾਮ ਬਣਾਇਆ, ਜਿਸ ਨਾਲ ਪੂਰੇ ਪਰਿਵਾਰ ਵਿੱਚ ਖੁਸ਼ੀ ਦੀ ਲਹਿਰ ਹੈ। ਪਰਿਵਾਰ ਨੇ ਕਿਹਾ ਕਿ ਉਹਨਾਂ ਦਾ ਬੇਟਾ ਪੂਰੀ ਲਗਨ ਅਤੇ ਮਿਹਨਤ ਦੇ ਨਾਲ ਪੜ੍ਹਾਈ ਕਰਦਾ ਸੀ। ਅੱਜ ਉਸਨੇ ਟੈਸਟ ਕਲੀਅਰ ਕਰਕੇ ਮੈਰਿਟ ਵਿੱਚ ਆਪਣਾ ਨਾਮ ਲਿਆ ਕੇ ਪੂਰੇ ਪਰਿਵਾਰ ਦਾ ਸਿਰ ਉੱਚਾ ਕੀਤਾ ਹੈ। ਦੱਸ ਦਈਏ ਕਿ ਨੌਜਵਾਨ ਅਰਸ਼ਦੀਪ ਸਿੰਘ ਦੇ ਪਿਤਾ ਕਰਿਆਨੇ ਦੀ ਦੁਕਾਨ ਕਰਦੇ ਹਨ ਅਤੇ ਰਾਤ ਵੇਲੇ ਪਿੰਡ ਵਿੱਚ ਚੌਕੀਦਾਰੀ ਕਰਦੇ ਹਨ। ਉਹਨਾਂ ਦਾ ਕਹਿਣਾ ਹੈ ਕਿ ਉਹਨਾਂ ਨੂੰ ਕਦੀ ਆਸ ਨਹੀਂ ਸੀ ਕਿ ਉਹ ਮੁੱਖ ਮੰਤਰੀ ਪੰਜਾਬ ਨੂੰ ਮਿਲਣਗੇ, ਪਰ ਉਹਨਾਂ ਦੇ ਬੇਟੇ ਨੇ ਉਹਨਾਂ ਦਾ ਇਹ ਸੁਪਨਾ ਵੀ ਪੂਰਾ ਕੀਤਾ ਅਤੇ ਉਹਨਾਂ ਦੀ ਉਮੀਦ ਹੈ ਕਿ ਉਹਨਾਂ ਦਾ ਬੇਟਾ ਅੱਗੇ ਵੀ ਉਸੇ ਤਰ੍ਹਾਂ ਉਹਨਾਂ ਦਾ ਨਾਮ ਰੋਸ਼ਨ ਕਰੇਗਾ।
ਕਿੰਨੀ ਉਮਰ ਹੋਈ ਪੁੱਤ? ਕਿਹੜਾ ਵਰਸ?
ਇੱਥੇ ਸਟਾਰਟ 12 ਦੀ।
ਥੱਲੇ ਹੋਣਾ ਸੀ ਏਦਾਂ। ਨਹੀਂ, ਥੱਲੇ ਹੋਈਦਾ ਹੁੰਦਾ ਵਾ, ਨਹੀਂ ਇੱਧਰ ਹੋਏ। ਇੱਦਾਂ ਕਰਕੇ ਐਂ ਕਰ ਦਈਦਾ ਹੁੰਦਾ। ਹਾਂ। ਪੜ੍ਹਦਾ ਕਿੱਥੇ ਹੁੰਦਾ? ਪੜਦਾ ਪਰਾਂ ਕਰ ਛਾੜੀ ਸੇ ਬੜੀ ਪਾਈ ਦੀ ਹੋਣੀ। ਤਾਂ ਪੜਦੇ ਪੜਦੇ ਕੋਲ ਰੱਖੋ।
ਪੈਨ ਵਿੱਚ ਹੁੰਦਾ ਪਿੱਛੇ ਮੈਂ ਵੇਖਦਾ ਕੋਈ ਖਲੋਤਾ ਹੀ ਹੁੰਦਾ।
ਉਹ ਵੀ ਮੇਰੀ ਈਦ।
JEE ਦਾ ਟੈਸਟ ਪਾਸ ਕਰਨਾ।
ਤੇ ਇੰਜੀਨੀਅਰਿੰਗ ਹੁੰਦਾ, ਜੁਆਇੰਟ ਇੰਟਰੈਂਸ ਟੈਸਟ ਹੁੰਦਾ, JEE test ਜਿਹੜਾ ਟੈਸਟ।
JEE
ਜੇ ਈ ਈ ਹੁੰਦਾ। ਪੱਕੇ ਦਾ ਫੁੱਲ ਫੁੱਲ ਹੁੰਦਾ ਜੇ ਹੁੰਦਾ ਜੁਆਇੰਟ।
ਹਾਂਜੀ, joint entrance exam.
Joint entrance exam.
ਮੈਂ ਤੇ ਮੇਰੀ ਮੰਮਾ ਗਏ।
ਪਾਪਾ ਨੂੰ ਖੜਿਆ ਨਾਲ?
ਹਾਂਜੀ, ਮੇਰੀ ਦੀਦੀ ਨਾਲ ਗਈ ਸੀ ਤੁਹਾਡੇ।
ਅੱਛਾ।
ਇਹ ਵੀ ਨਾਲ ਗਏ ਸੀ, ਪਰ ਇਹਨਾਂ ਨੂੰ ਉਹ ਕਹਿੰਦੇ ਵੀ ਇੱਕ ਜਣੇ ਨੇ।
ਇੱਕ
ਆਹ ਉਹ ਵਿੱਚ ਰਸ਼ ਜ਼ਿਆਦਾ ਹੁੰਦਾ।
ਹਾਂਜੀ, ਇੱਕੋ ਜਣੇ ਨਾਲ ਜਾਣਾ ਇਹਨਾਂ ਨੂੰ।
ਆ ਕਲੋਜ਼ ਡਿਗਰੀ ਥੋੜੀ ਕਰ ਲੈ ਨਾਲ ਮੁੰਡੇ ਨੂੰ।